ਖੁਦ ਕਹਿੰਨੀ ਜੇ ਮਾਂ ਦਾ ਦੁੱਧ ਪੀਤਾ ਤਾਂ ਸਾਹਮਣੇ ਆ ਜਾਓ।
ਜੈਕਾਰਾ ਵੀਰ ਬਜਰੰਗੇ।
ਜਿਹੜੇ ਬੇਅਦਬੀ ਵਾਲੇ ਆ ਨਾ, ਸਾਨੂੰ ਸੱਦਾ ਦੇ ਕੇ ਆਣ, ਫਿਰ ਉਹਨਾਂ ਨੂੰ ਜਵਾਬ ਦਈਏ।
ਵੀ ਸਾਡੇ ਦੇਵੀ ਦੇਵਤਿਆਂ ਦੀ ਅਗਰ ਬੇਅਦਬੀ ਕਰਨੀ ਹੈ ਨਾ, ਮਾਂ ਦਾ ਦੁੱਧ ਪੀਤਾ ਤਾਂ ਸਾਹਮਣੇ ਆ ਕੇ ਗੱਲ ਕਰੋ। ਅਗਰ ਦੋਸ਼ੀ ਨਾ ਫੜੇ ਗਏ, ਕੜੀ ਤੋਂ ਕੜੀ ਸਜ਼ਾ ਨਾ ਦਿੱਤੀ ਗਈ ਤਾਂ ludhiana ਤਾਂ ਬੰਦ ਹੋਏਗਾ ਹੋਏਗਾ, ਨਾਲ ਅਸੀਂ punjab ਵੀ ਬੰਦ ਕਰਾਵਾਂਗੇ।
ਚੋਰੀ ਨਹੀਂ, ਇਹ ਬੇਅਦਬੀ ਜਿਹੜੀ ਛੈਣੀਆਂ ਮਾਰ ਮਾਰ ਕੇ ਭੋਲੇਨਾਥ ਜੀ ਨੂੰ, ਮਾਤਾ ਸ਼ੀਤਲਾ ਨੂੰ ਛਲਨੀ ਕੀਤਾ ਗਿਆ ਹੈ। ਜਿਹੜਾ ਕੰਮ ਇਹਨਾਂ ਨੇ ਕੀਤਾ, ਛੈਣੀ ਹਥੌੜੇ ਲੈ ਕੇ ਜਿਹੜੇ ਰੱਬ ਨੂੰ ਸਾਡੇ ਦਰਦ ਪਹੁੰਚਾਇਆ ਹੈ, ਜਿਹੜੀ ਸਾਡੇ ਹਿੰਦੂ, ਜਿਹੜੇ ਸਾਡੇ ਇਹਦੇ ਟੁਕੜੇ ਕੀਤੇ ਆ, ਉਹਦਾ ਅਸੀਂ ਜਿਹੜਾ ਮਤਲਬ ਉਹਦਾ ਰਿਵੈਂਜ ਉਹ ਅਸੀਂ ਉਹਨਾਂ ਕੋਲ ਲੈਣਾ ਸੀ।
ਜਲ ਚੜਾ ਰਹੇ ਹਾਂ,
ਸਰਕਾਰ ਨੂੰ ਚਾਹੁੰਦੇ ਬੰਦੇ ਸਾਡੇ ਹਵਾਲੇ ਕਰੇ, ਅਸੀਂ ਨਹੀਂ ਸਜ਼ਾ ਦਿਵਾਣੀ ਚੋਰੀ ਚਾਰੀ ਦੀ।
ਜਿਹੜੀ ਇਹ ਬੇਅਦਬੀ ਹੋ ਰਹੀ ਹੈ, ਕਿਸੇ ਸ਼ੜਯੰਤਰ ਦੇ ਰਾਹੀਂ ਹੋ ਰਹੀ ਹੈ। ਜਿਹੜੀਆਂ ਵੀ ਅਸਮਾਜਿਕ ਤੱਤਵ ਹੈ, ਸਾਡੇ ਹਿੰਦੂ ਧਰਮ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕਰ ਰਹੇ ਹੈ।
ਹਿੰਦੂਆਂ ਨਾਲ ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਮੇਰੀ ਦੇ ਕਹਿਣ ਦਾ ਮਤਲਬ ਇਹ ਹੈ ਵੀ ਜਿਹੜੇ ਬੇਅਦਬੀ ਵਾਲੇ ਆ ਨਾ, ਸਾਨੂੰ ਸੱਦਾ ਦੇ ਕੇ ਆਣ, ਫਿਰ ਉਹਨਾਂ ਨੂੰ ਜਵਾਬ ਦਈਏ, ਠੋਕਵਾਂ ਜਵਾਬ ਦਈਏ ਕਿ ਜਵਾਬ ਕੀ ਹੁੰਦਾ।
ਪੱਥਰ ਨਾ
ਮੈਂ ਖੁਦ ਕਹਿੰਨੀ ਜੇ ਮਾਂ ਦਾ ਦੁੱਧ ਪੀਤਾ ਤਾਂ ਸਾਹਮਣੇ ਆ ਜਾਓ।
ਜੈਕਾਰਾ ਵੀਰ ਬਜਰੰਗੇ। ਹਰ ਹਰ ਮਹਾਦੇਵ। ਬੰਮ ਬੰਮ ਬੋਲੇ। ਭੈਣ ਜੀ ਨੇ ਇੱਕ ਗੱਲ ਬੜੀ ਵਧੀਆ ਕੀਤੀ ਹੈ ਵੀ ਸਾਡੇ ਦੇਵੀ ਦੇਵਤਿਆਂ ਦੀ ਅਗਰ ਬੇਅਦਬੀ ਕਰਨੀ ਹੈ ਨਾ, ਮਾਂ ਦਾ ਦੁੱਧ ਪੀਤਾ ਤਾਂ ਸਾਹਮਣੇ ਆ ਕੇ ਗੱਲ ਕਰੋ। ਬਿਲਕੁਲ ਸਾਫ਼ ਸੁਨੇਹਾ ਪ੍ਰਸ਼ਾਸਨ ਨੂੰ, ਸਰਕਾਰਾਂ ਨੂੰ ਵੀ, ਅਗਰ ਦੋਸ਼ੀ ਨਾ ਫੜੇ ਗਏ, ਕੜੀ ਤੋਂ ਕੜੀ ਸਜ਼ਾ ਨਾ ਦਿੱਤੀ ਗਈ ਤਾਂ ludhiana ਤਾਂ ਬੰਦ ਹੋਏਗਾ ਹੋਏਗਾ, ਨਾਲ ਅਸੀਂ punjab ਵੀ ਬੰਦ ਕਰਾਵਾਂਗੇ। ਜੈਕਾਰਾ ਵੀਰ ਬਜਰੰਗੇ।
ਪਰਸੋਂ ਚੋਰੀ ਹੁੰਦੀ ਰਾਤ ਦੀ ਤੇ ਹੁਣ ਤੱਕ ਨਹੀਂ ਫੜੇ ਜਾਂਦੇ, ਕੀ ਲੱਗਦਾ ਹੈ ਕਿ ਵੀ ਕਾਰਨ ਕੀ ਹੈ ਲਗਾਤਾਰ ਬੇਅਦਬੀਆਂ ਜਿਸ ਵੱਧ ਰਹੀਆਂ ਨੇ?
ਵੱਡਾ ਸ਼ਹਿਰ ਹੈ, ਅਸੀਂ ਇਹ ਨਹੀਂ ਕਹਿੰਦੇ, ਪ੍ਰਸ਼ਾਸਨ ਜੋ ਕਹਿ ਰਿਹਾ ਉਹ ਕਹਿੰਦਾ ਮੈਂ ਆਪਣਾ ਕੰਮ ਕਰ ਰਿਹਾ, ਲੇਕਿਨ ਅਸੀਂ ਪ੍ਰਸ਼ਾਸਨ ਨੂੰ ਇੱਕ ਬੇਨਤੀ ਲਾਉਂਦੇ ਆ ਵੀ ਜਿੰਨੀ ਸਪੀਡ ਨਾਲ ਬਾਕੀ ਧਰਮਾਂ ਦੀ ਬੇਅਦਬੀ ਵੇਲੇ ਤੁਸੀਂ ਜਾਗਦੇ ਹੋ ਨਾ, ਉਨੀ ਹੀ ਉਸ ਤੋਂ ਜ਼ਿਆਦਾ ਸਪੀਡ ਨਾਲ ਜਦੋਂ ਹਿੰਦੂ ਧਰਮ ਦੀ ਕੋਈ ਬੇਅਦਬੀ ਹੁੰਦੀ ਉਦੋਂ ਵੀ ਪ੍ਰਸ਼ਾਸਨ ਜਾਗੇ। ਦੇਖੋ, ਕੱਲ ਪਰਸੋਂ ਦੀ ਇੱਥੇ ਚੋਰੀ ਹੋਈ ਰਾਤ ਦੀ, ਕੱਲ ਸਾਰਾ ਦਿਨ ਲੰਘ ਗਿਆ, 48 ਘੰਟੇ ਦਾ ਪ੍ਰਸ਼ਾਸਨ ਨੇ ਟਾਈਮ ਲਿੱਤਾ, ਪਰ ਮੇਰੇ ਇੱਕ ਲਾਂਭਾ ਪ੍ਰਸ਼ਾਸਨ ਨੂੰ ਇਹ ਵੀ ਅਸੀਂ ਅੱਜ ਆਏ ਆ ਸਾਰੇ ਇੱਥੇ, ਕੋਈ ਪੀਸੀਆਰ, ਕੋਈ ਇੱਕ ਬੰਦਾ ਪੁਲਿਸ ਦਾ, ਕੋਈ ਦੋ ਬੰਦੇ ਸਿਕਿਉਰਿਟੀ ਨੂੰ ਰਾਤ ਨੂੰ ਲਾਏ ਨਹੀਂ ਲਾਏ। ਮੀਨਸ ਕਿ ਵੀ ਪ੍ਰਸ਼ਾਸਨ ਬਹੁਤ ਲਾਈਟਲੀ ਲਿਆਂਦਾ ਵੀ ਕੋਈ ਹੋ ਗਈ। ਇਹ ਖਾਲੀ ਚੋਰੀ ਨਹੀਂ ਹੈ, ਇਹ ਬੇਅਦਬੀ ਹੈ, ਠੀਕ ਹੈ ਨਾ? ਕਿੱਦਾਂ ਭੋਲੇਨਾਥ ਦੇ ਜਿਹੜਾ ਸਰੂਪ ਹੈ, ਸ਼ਿਵਲਿੰਗ ਆ, ਉਹਨੂੰ ਛੈਣੀਆਂ ਮਾਰੀਆਂ ਗਈਆਂ। ਕਿੱਦਾਂ shitla mata ਜੀ ਦਾ ਕਿੱਡਾ ਵੱਡਾ ਸਰੂਪ ਹੈ, ਜਿਹਦੇ ਛੈਣੀਆਂ ਮਾਰ ਕੇ ਸਾਰਾ ਕੱਟ ਫੱਟ ਕੀਤੇ ਗਈ। ਤੋ ਹਿੰਦੂ ਧਰਮ ਦੇ ਵਿੱਚ ਜਿਹੜੀ ਮੂਰਤੀ ਹੈ ਨਾ, ਉਹ ਕੋਈ ਆਮ ਚੀਜ਼ ਨਹੀਂ ਹੈ ਵੀ ਮੂਰਤੀ ਪੱਥਰ ਦੀ ਰੱਖੀ ਹੈ, ਉਹ ਮੂਰਤੀ ਹੋ ਗਈ, ਉਹਦੀ ਕੋਈ ਵੈਲਿਊ ਨਹੀਂ ਹੈ। ਅਸੀਂ ਜਦੋਂ ਮੂਰਤੀ ਸਥਾਪਿਤ ਕਰਦੇ ਹਾਂ ਕਿਸੇ ਵੀ ਮੰਦਿਰ ਦੇ, ਕਿਸੇ ਵੀ ਧਾਰਮਿਕ ਜਗ੍ਹਾ ਤੇ, ਉਹਦੀ ਪ੍ਰਾਣ ਪ੍ਰਤਿਸ਼ਠਾ ਕਰਕੇ ਉਹਨੂੰ ਸਥਾਪਿਤ ਕੀਤਾ ਜਾਂਦਾ ਹੈ। ਪ੍ਰਾਣ ਪ੍ਰਤਿਸ਼ਠਾ ਮੰਤਰ ਉਚਾਰਨ ਕਰਕੇ ਉਹਦੇ 'ਚ ਪ੍ਰਾਣ ਪਾਏ ਜਾਂਦੇ ਆ ਤਾਂ ਕਿ ਉਹਦੇ 'ਚ ਜਿਹੜੀ ਮੂਰਤੀ ਹੈ ਜੀਵਿਤ ਹੋਵੇ, ਉਹ ਗੱਲਾਂ ਕਰਦੀ ਹੈ ਲੋਕਾਂ ਦੇ, ਸਾਡੀ ਆਸਥਾ ਹੈ, ਠੀਕ ਹੈ ਨਾ? ਅਸੀਂ ਉਹ ਆਪਣੇ ਕੰਮ ਲੈਂਦੇ ਹਾਂ ਆਪਣੇ ਇਸ਼ਟ ਕੋਲੋਂ, ਆਪਣੇ ਰੱਬ ਕੋਲੋਂ, ਉਹਨੂੰ ਖੰਡਿਤ ਕਰਤਾ, ਉਹਨੂੰ ਮਾਰਤਾ, ਠੀਕ ਹੈ ਨਾ? ਤਾਂ ਉਹ ਇੱਕ ਛੋਟੀ ਘਟਨਾ ਥੋੜੀ ਹੈ। ਪ੍ਰਸ਼ਾਸਨ ਜਦੋਂ ਵੀ ਹਿੰਦੂ ਧਰਮ ਦੀ ਬੇਅਦਬੀ ਹੁੰਦੀ ਉਹਨੂੰ ਬਹੁਤ ਲਾਈਟਲੀ ਲੈ ਕੇ ਚੱਲਦਾ। ਸੋ ਇਹ ਚੀਜ਼ਾਂ ਨਹੀਂ ਚੱਲਣੀਆਂ। ਦੇਖੋ, ਅਸੀਂ ਤਾਂ ਬਾਰ-ਬਾਰ ਰਿਕੁਐਸਟ ਹੈ, 48 ਘੰਟੇ ਦਾ ਪ੍ਰਸ਼ਾਸਨ ਟਾਈਮ ਲਿੱਤਾ, ਚੋਰ ਸਾਹਮਣੇ ਆਣੇ ਚਾਹੀਦੇ ਆ। ਪਲੱਸ ਚੋਰ ਤਾਂ ਛੱਡ ਹੀ ਦਿਓ ਨਾ, ਚੋਰ ਤੋਂ ਇਲਾਵਾ ਜਿਹੜੀ ਉਹਨਾਂ ਨੇ ਇਹ ਧਾਰਮਿਕ ਬੇਅਦਬੀ ਕੀਤੀ ਹੈ, ਇਹਦੀ ਸਜ਼ਾ, ਹਾਂ, ਇਹਦੀ ਸਜ਼ਾ, ਪੈਰ ਲੈ ਕੇ ਚੜੇ ਨੇ ਛੈਣੀ ਨਾਲ, ਹਥੌੜੇ ਨਾਲ ਸ਼ਿਵਲਿੰਗ ਨੂੰ ਖੰਡਿਤ ਕੀਤਾ, ਸ਼ੀਤਲਾ ਮਾਤਾ ਜੀ ਦੇ ਸਰੂਪ ਨੂੰ ਖੰਡਿਤ ਕੀਤਾ, ਉਹ ਬਣਦੀ ਸਜ਼ਾ ਉਹਨਾਂ ਨੂੰ ਅਸੀਂ ਦਵਾਣੀ ਦਵਾਣੀ ਹੈ। ਹਿੰਦੂ ਸਮਾਜ ਦੇ ਵਿੱਚ ਬਹੁਤ ਰੋਸ਼ ਹੈ। ਸੋ ਪ੍ਰਸ਼ਾਸਨ ਨੂੰ ਵੀ ਇਸ ਗੱਲ ਦਾ ਸਮਝਣਾ ਚਾਹੀਦਾ, ਕੱਲ੍ਹ ਨੂੰ ਇਹਦੇ ਧਰਨੇ ਲੱਗਣ, ਸੜਕਾਂ ਬੰਦ ਹੋਣ, ludhiana ਬੰਦ ਹੋਵੇ, ਇਹ ਸਾਰੀਆਂ ਗੱਲਾਂ ਸਾਡੇ ਹਿੰਦੂ ਸਮਾਜ ਦੇ ਸਾਰੇ ਮਤਲਬ ਬੈਠੇ ਨੇ ਲੀਡਰ ਵੱਡੇ, ਉਹ ਅਸੀਂ ਰਣਨੀਤੀ ਤੈਅ ਕਰਾਂਗੇ ਮੰਦਰ ਕਮੇਟੀ ਦੇ ਨਾਲ ਰਲ ਕੇ।
ਮੰਦਰ ਕਮੇਟੀ ਨੇ ਕੁਝ ਕਿਹਾ, ਕੋਈ ਗੱਲਬਾਤ?
ਮੰਦਰ ਕਮੇਟੀ ਦੇ ਸਾਰੇ ਮੈਂਬਰ ਆ ਰਹੇ ਨੇ ਜੀ, 6 ਵਜੇ ਤੋਂ ਉਹਨਾਂ ਨੇ ਟਾਈਮ ਦਿੱਤਾ ਹੈ ਸੀ, ਮੈਂਬਰ ਆਣੇ ਸ਼ੁਰੂ ਹੋ ਗਏ ਨੇ, ਜਿੱਦਾਂ ਬਣੇਗੀ ਵੀ ਉਹਨੂੰ ਤੁਹਾਨੂੰ ਦੱਸਦੇ ਆ ਫਿਰ।
ਸਵਾਲ ਹੈ ਸਨਾਤਨ ਧਰਮ ਦਾ, ਅੱਜ ਸਵਾਲ ਹੈ ਹਿੰਦੂ ਸਮਾਜ ਦਾ। ਅੱਜ ਇੱਥੇ ਜਿਹੜਾ ਹਿੰਦੂ ਸਮਾਜ ਇਕੱਠਾ ਹੋਇਆ, ਹਿੰਦੂ ਜਾਗੋ ਕੋਰ ਕਮੇਟੀ ਜਿਹੜੀ punjab ਲੈਵਲ ਤੇ ਬਣੀ ਹੈ, ਉਸ ਦੇ ਅਧੀਨ ਮੰਦਰ ਪ੍ਰਬੰਧਕ ਕਮੇਟੀਆਂ ਆ, ਨੀਲਕੰਠ ਮਹਾਦੇਵ ਸ਼ਿਵਾਲੇ ਤੋਂ ਹੈ, ਇਸ ਤਰ੍ਹਾਂ ਅਲੱਗ-ਅਲੱਗ ਸਾਰੀਆਂ ਕਮੇਟੀਆਂ ਦੇ ਪ੍ਰਧਾਨ ਆਗੂ ਇੱਥੇ ਅੱਜ ਇਕੱਠੇ ਹੋਏ ਹੈ। ਇਹ ਹਿੰਦੂ ਸਮਾਜ ਦਾ ਇੱਕ ਸਾਂਝਾ ਕਾਰਜ ਹੈ ਔਰ ਅਸੀਂ ਇੱਕ ਗੱਲ ਤੁਹਾਡੇ ਚੈਨਲ ਰਾਹੀਂ ਜ਼ਰੂਰ ਪੁੱਛਣਾ ਚਾਹੁੰਦੇ ਹਾਂ, ਕਿਆ 2 ਸਾਲ ਪਹਿਲਾਂ ਹਿੰਦੂ ਮੰਦਰਾਂ ਤੇ ਕਦੀ ਇੱਦਾਂ ਹਮਲੇ ਹੋਏ ਹੈ, ਇੱਦਾਂ ਚੋਰੀਆਂ ਹੋਈਆਂ? ਇੱਕ ਇਹ ਸ਼ੜਯੰਤਰ ਦੇ ਰਾਹੀਂ ਇਹ ਹਿੰਦੂ ਸਮਾਜ ਨੂੰ ਟਾਰਗੇਟ ਕੀਤਾ ਜਾ ਰਿਹਾ, ਜਿਹੜੀ ਕਿ ਸਾਡੀ punjab ਸਰਕਾਰ, punjab ਦੇ ਜਿਹੜਾ ਐਡਮਿਨਿਸਟ੍ਰੇਸ਼ਨ ਸੁੱਤਾ ਪਿਆ। ਇਹ ਤੁਹਾਡੇ ਚੈਨਲ ਰਾਹੀਂ ਮੈਂ ਠੋਕ ਕੇ ਗੱਲ ਕਹਿਣਾ ਚਾਹੁੰਦਾ, ਇਹ punjab ਦੇ ਅੰਦਰ ਉਹ 82 83 ਵਾਲਾ ਦੌਰ ਫੇਰ ਲਿਆਉਣਾ ਚਾਹੁੰਦੇ ਕੁਝ ਸ਼ਰਾਰਤੀ ਅਨਸਰ। ਸਰਕਾਰ ਨੂੰ ਜਗਾਨ, ਜਾਗੀ ਨਹੀਂ ਹੈ ਸਰਕਾਰ, ਸੁੱਤੀ ਪਈ ਹੈ। ਸਰਕਾਰ ਨੂੰ ਜਗਾਉਣ ਦੇ ਲਈ ਹਿੰਦੂ ਕੋਰ ਕਮੇਟੀ ਜਿਹੜੀ ਹੈ ਦੀ ਜਾਗੋ ਕਮੇਟੀ ਬਣੀ ਹੈ, ਅਸੀਂ ਬਿਲਕੁਲ ਵਚਨਬੱਧ ਹੈ ਔਰ ਇਹਦਾ ਜਵਾਬ ਸਰਕਾਰ ਤੋਂ ਜ਼ਰੂਰ ਲਵਾਂਗੇ। ਪ੍ਰਸ਼ਾਸਨ ਨੂੰ 48 ਘੰਟੇ ਦਾ ਸਮੇਂ ਦਿੱਤਾ ਗਿਆ, ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਪ੍ਰਸ਼ਾਸਨ ਕਹਿੰਦਾ ਬਹੁਤ ਜਾਗਰੂਕ ਹੈ, ਪੀਸੀਆਰ ਵੀ ਘੁੰਮਦਾ ਵਾ, ਲੋਕਾਂ ਦੀ ਸੁਰੱਖਿਆ ਮਾਲ ਦੀ ਜਾਨ ਦੀ ਅਸੀਂ ਕਰਦੇ ਹਾਂ। ਕਿੱਥੇ ਹੈ? ਜੇ ਭਗਵਾਨ ਹੀ ਮੰਦਰਾਂ 'ਚ ਸੁਰੱਖਿਅਤ ਨਹੀਂ ਤੇ ਆਮ ਇਨਸਾਨ ਕਿੱਥੇ ਸੁਰੱਖਿਅਤ ਹੈ? ਇਹ ਸਰਕਾਰ ਨੂੰ ਔਰ ਪ੍ਰਸ਼ਾਸਨ ਨੂੰ ਜਵਾਬ ਦੇਣਾ ਪਏਗਾ। ਔਰ ਲੁਧਿਆਣੇ ਦੇ ਵਿੱਚ ਐਮਐਲਏ ਸਰਕਾਰ ਦੇ ਹੋਣ, ਕਿੰਨੀ ਦੇਰ ਹੋ ਗਈ, ਕੱਲ ਦਾ ਇਹ ਵਾਕਿਆ 6 ਤਰੀਕ ਦਾ ਵਾਕਿਆ ਹੋਇਆ ਹੈ, ਅਜੇ ਤੱਕ ਕੋਈ ਐਮਐਲਏ ਨਹੀਂ ਵੜਿਆ, ਉਹਨਾਂ ਕੋਲ ਟਾਈਮ ਹੀ ਹੈ ਨਹੀਂਗਾ।
Punjab ਦੇ ਅੰਦਰ punjab ਦੇ ਮੁੱਖ ਮੰਤਰੀ ਤੇ ਸੂਬੇ ਦੇ ਅੰਦਰ ਜਿਹੜੀਆਂ ਬਾਕੀ ਓਪੋਜੀਸ਼ਨ ਪਾਰਟੀਆਂ ਹੈ, ਸਿਰਫ ਹਿੰਦੂ ਸਮਾਜ ਨੂੰ ਇੱਕ ਵੋਟਾਂ ਦੇ ਲਈ ਇਸਤੇਮਾਲ ਕਰਨਾ ਜਾਣਦੀਆਂ। Punjab ਦੇ ਅੰਦਰ ਪਿਛਲੇ ਲਗਭਗ 3 ਸਾਲ ਤੋਂ ਜਗ੍ਹਾ ਜਗ੍ਹਾ, ਭਾਵੇਂ ਸਮਰਾਲੇ ਦੇ ਵਿੱਚ ਹੋਇਆ ਹੋਵੇ, ਭਾਵੇਂ ਖੰਨੇ ਦੇ ਵਿੱਚ ਹੋਇਆ ਹੋਵੇ, ਔਰ ਪਿਛਲੇ 10 ਦਿਨਾਂ ਦੇ ਵਿੱਚ ਲੁਧਿਆਣੇ ਬੱਸ ਸਟੈਂਡ ਦੇ ਉੱਤੇ ਭਗਵਾਨ ਭੋਲੇਨਾਥ ਦੇ ਸਰੂਪ ਨੂੰ ਖੰਡਿਤ ਕੀਤਾ ਗਿਆ ਹੋਵੇ। ਮੈਂ ਇੱਕ ਗੱਲ ਤੁਹਾਡੇ ਰਾਹੀਂ ਕਹਿਣਾ ਚਾਹੁੰਦਾ ਕਿ ਜਿਹੜਾ ਪ੍ਰਸ਼ਾਸਨ ਸੋਚਦਾ ਨਾ ਚੋਰੀ, ਅਸੀਂ ਇਹਨੂੰ ਚੋਰੀ ਨਹੀਂ, ਇਹ ਬੇਅਦਬੀ ਹੈ। ਜਿਹੜੇ ਭਗਵਾਨ ਭੋਲੇਨਾਥ ਸ਼ਿਵਲਿੰਗ ਦੇ ਰੂਪ ਚ ਸਨਾਤਨ ਦੇ ਧਰਮ ਦੇ ਵਿੱਚ ਬੜੇ ਪਾਵਨ ਤੇ ਪਵਿੱਤਰ ਗਿਣੇ ਜਾਂਦੇ ਆ, ਜਿਹੜੇ ਇੱਕ ਲੋਟੇ ਜਲ ਨਾਲ ਭਗਵਾਨ ਖੁਸ਼ ਹੋ ਜਾਂਦੇ ਆ, ਉਸ ਸ਼ਿਵਲਿੰਗ ਦੇ ਉੱਤੇ ਉਹਨਾਂ ਜਿਹੜੇ ਮਾੜੇ ਅਨਸਰਾਂ ਨੇ ਆ ਛੈਣੀ ਹਥੌੜੇ ਦਾ ਇਸਤੇਮਾਲ ਕੀਤਾ ਵਾ, ਠੀਕ ਹੈ। ਉਹ ਛੈਣੀ ਹਥੌੜੇ ਸ਼ਿਵਲਿੰਗ ਤੇ ਨਹੀਂ, ਸਾਡੇ ਹਿੰਦੂ ਸਮਾਜ ਦੀਆਂ ਛਾਤੀਆਂ ਤੇ, ਸਾਡੇ ਦਿਲਾਂ ਤੇ ਉਹ ਚੈਣੀ ਹਥੌੜੇ ਚਲਾਏ ਨੇ। ਅੱਜ ਮਨ ਭਰਿਆ ਆ ਕਿ ਅਸੀਂ ਉਹ ਕਿਹੜੇ ਸੂਬੇ ਦੇ ਵਿੱਚ ਰਹਿ ਰਹੇ ਆ, ਜਿਹੜੇ ਸੂਬੇ 'ਚ ਜਿਹੜਾ ਹਿੰਦੂ ਸਮਾਜ ਕਰੋੜਾਂ ਅਰਬਾਂ ਰੁਪਈਏ ਦਾ ਟੈਕਸ ਦੇ ਰਿਹਾ, ਉਹਦੇ ਧਾਰਮਿਕ ਸਥਾਨ ਹੀ ਸੁਰੱਖਿਅਤ ਹੈ ਨਹੀਂ ਗੇ। ਜਿਹੜੇ ਲੋਕ ਅਸੀਂ ਇੱਕ ਆਸਥਾ ਸਰੂਪ ਮੰਦਿਰ ਦੇ ਵਿੱਚ ਮੱਥਾ ਟੇਕਣ ਆਉਂਦੇ ਆ, ਜਿਹੜਾ ਸਿਸਟਮ ਜਗ੍ਹਾ ਜਗ੍ਹਾ ਕਿਹਾ ਜਾਂਦਾ, ਕਦੇ ਪੰਜਾਬ ਸਰਕਾਰ ਕਦੇ ਕੇਂਦਰ ਸਰਕਾਰ ਵੱਲੋਂ ਕਿ ludhiana ਸਮਾਰਟ ਸਿਟੀ ਹੈ, ਜਗ੍ਹਾ ਜਗ੍ਹਾ ਕੈਮਰੇ ਲਗਾਤੇ, ਬੜਾ ਕੁਛ ਹੈ, ਉਹ ਕੈਮਰੇ ਕਿੱਥੇ ਹੈ? ਸਰੇਆਮ ਰਾਤ ਨੂੰ 1:30 ਵਜੇ ਬੇਅਦਬੀ ਕਰਕੇ ਲੋਕ ਜਾਂਦੇ ਆ ਤੇ ਹੱਲੇ ਤੱਕ ਪ੍ਰਸ਼ਾਸਨ ਕੋਲੋਂ ਫੜੇ ਨਹੀਂ ਜਾ ਰਹੇ। ਕਿੱਥੇ ਲੁਧਿਆਣੇ ਦੇ ਡਿਪਟੀ ਕਮਿਸ਼ਨਰ ਬੈਠੇ ਨੇ, ਕਿੱਥੇ ਲੁਧਿਆਣੇ ਦੇ ਬਾਕੀ ਅਧਿਕਾਰੀ ਬੈਠੇ ਨੇ, ਸਿਰਫ ਇੱਕ ਦਿਲਾਸਾ ਦੇਣ ਨੂੰ। ਹੁਣ ਤੱਕ ਤਾਂ ਇਹਨਾਂ ਨੂੰ ਚਾਹੀਦਾ ਸੀਗਾ ਜਗ੍ਹਾ ਜਗ੍ਹਾ ਰੇਡਾਂ ਕਰਕੇ ਪਤਾ ਲੱਗ ਜਾਂਦਾ।